ਜੇਕਰ ਪ੍ਰਾਣੀ ਦਿਲ ਕਰਕੇ ਪਰਮੇਸ਼ਰ ਦੇ ਨਾਲ ਅੱਜ ਦਿਨ ਤੋਂ ਹੀ ਜੁੜਨਾ ਸ਼ੁਰੂ ਕਰੇ, ਭਾਵੇਂ ਉਹਦਾ ਵਰਤਮਾਨ ਕੁਝ ਵੀ ਹੈ, ਪਰ ਆਉਣ ਵਾਲੇ ਸਮੇਂ ਅੰਦਰ ਪਰਮੇਸ਼ਰ ਦੇ ਨਾਲ ਉਹਦੀ ਪ੍ਰੀਤੀ ਬਣੇਗੀ। ਗੁਰੂ ਸਾਹਿਬ ਜੀ ਆਪ ਕਿਰਪਾ ਕਰਨਗੇ ਉਸ ਨੂੰ, ਸਹਿਜ ਸੁਭਾਈ ਦਰੋਂ ਘਰੋਂ ਗੁਰਸਿੱਖੀ ਦਾਤ ਬਖਸ਼ ਕੇ ਉਹਦਾ ਮਨ ਨਿਰਮਲ ਹੋ ਜਾਏਗਾ ਤੇ ਸ਼ੁਭ ਕਰਮਾਂ ਦਾ ਧਾਰਨੀ ਬਣ ਕੇ ਪਰਮੇਸ਼ਰ ਦੇ ਗੁਣਗਾਨ ਕਰਨਾ ਸ਼ੁਰੂ ਕਰ ਦੇਵੇਗਾ ਜੀ। ਬਚਨ ਮਹਾਰਾਜ ਜੀਆਂ ਦੇ, ਮੈਂ ਮੂਰਖ ਕੀ ਕੀਤ ਕੁਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਸੋ ਗੁਰੂ ਪਿਆਰਿਓ, ਜ਼ਰੂਰ ਸਿਮਰਨ ਕਰੋ, ਰੱਬ ਦਾ ਨਾਮ ਜਪੋ ਜੀ।